ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਭਾਵੇਂ ਇਹ ਕਹਾਣੀ ਸੱਚੀ ਹੈ ਜਾਂ ਕਲਪਨਾ ਹੈ, ਪਰ ਜਿਸ ਨੇ ਵੀ ਸੁਣਾਈ ਹੈ, ਉਸਨੇ ਬਹੁਤ ਤਰੀਕੇ ਨਾਲ ਸਾਨੂੰ ਸਮਝਾਈ ਹੈ। ਆਓ ਅਮਲ ਕਰੀਏ। ਇੱਕ ਵਾਰ ਇੱਕ ਦਰੱਖਤ ਤੇ ਕਾਂ ਤੇ ਕੌਣੀ ਬੈਠੇ ਸੀ। ਉਹਨਾਂ ਨੂੰ ਬਹੁਤ ਸ਼ੋਰ ਸ਼ਰਾਬਾ ਸੁਣਾਈ ਦਿੱਤਾ। ਤੁਹਾਨੂੰ ਪਤਾ ਹੀ ਹੋਵੇਗਾ ਕਿ ਪੰਛੀ ਇੱਕ ਦੂਜੇ ਨੂੰ ਆਪਸ ਵਿੱਚ ਸਮਝ ਤੇ ਸਮਝਾ ਸਕਦੇ ਹਨ। ਉਹ ਕਾਂ ਤੇ ਕੌਣੀ ਇਨਸਾਨ ਦੀ ਭਾਸ਼ਾ ਨੂੰ ਸਮਝ ਲੈਂਦੇ ਸੀ। ਉਹ ਉਸ ਸ਼ੋਰ ਵੱਲ ਉੱਡ ਪਏ ਜਿੱਥੋਂ ਆਵਾਜ਼ ਆ ਰਹੀ ਸੀ। ਉਸ ਘਰ ਦੀ ਛੱਤ ਤੇ ਬੈਠ ਗਏ। ਘਰ ਦੇ ਮੈਂਬਰ ਆਪਸ ਵਿੱਚ ਲੜ ਝਗੜ ਰਹੇ ਸੀ। ਕਾਂ ਕੌਣੀ ਨੂੰ ਕਹਿਣ ਲੱਗਾ, ਅੱਜ ਦੇ ਸਮੇਂ ਵਿੱਚ ਲੋਕ ਆਪਸ ਵਿੱਚ ਬਹੁਤ ਲੜਦੇ ਝਗੜਦੇ ਹਨ। ਇਹਨਾਂ ਦੇ ਤਾਂ ਗੁਆਂਢੀ ਵੀ ਤੰਗ ਆ ਕੇ ਕਹਿੰਦੇ ਹੋਣੇ, ਕਿੱਥੇ ਆ ਫਸੇ ਹਾਂ। ਕੌਣੀ ਕਹਿਣ ਲੱਗੀ, ਗੱਲ ਤਾਂ ਤੁਹਾਡੀ ਸਹੀ ਹੈ। ਕਾਂ ਕਹਿਣ ਲੱਗਾ, ਮੈਂ ਤੈਨੂੰ ਆਪਣੇ ਦਾਦਿਆਂ ਪੜਦਾਦਿਆਂ ਦੀ ਦੱਸੀ ਹੋਈ ਹੱਡ ਬੀਤੀ ਸੁਣਾਉਂਦਾ ਹਾਂ। ਜਿਸ ਪਿੰਡ ਵਿੱਚ ਮੇਰੇ ਦਾਦਾ ਦਾਦੀ ਰਹਿੰਦੇ ਸਨ, ਉੱਥੇ ਇੱਕ ਪਿੱਪਲ ਦਾ ਦਰੱਖਤ ਬਹੁਤ ਪੁਰਾਣਾ ਸੀ। ਉਸ ਦਰੱਖਤ ਦੇ ਥੱਲੇ ਛੋਟੇ-ਛੋਟੇ ਘਰ ਬਣੇ ਹੋਏ ਸੀ। ਇੱਕ ਦਿਨ ਦਾਦਾ ਤੇ ਦਾਦੀ ਦਰੱਖਤ ਤੇ ਬੈਠੇ ਆਪਸ ਵਿੱਚ ਗੱਲਾਂ ਕਰ ਰਹੇ ਸਨ। ਕਾਂ ਕੌਣੀ ਨੂੰ ਕਹਿਣ ਲੱਗਾ, ਮੈਂ ਕੁਝ ਦੂਰੀ ਤੇ ਇੱਕ ਇਨਸਾਨ ਨੂੰ ਖਜ਼ਾਨਾ ਜ਼ਮੀਨ ਵਿੱਚ ਦਬਾਉਂਦੇ ਵੇਖਿਆ ਹੈ। ਖਜ਼ਾਨਾ ਢੇਰ ਸਾਰਾ ਹੈ। ਪੇੜ ਦੇ ਥੱਲੇ ਬੈਠੇ ਇੱਕ ਬਜ਼ੁਰਗ ਬਾਬੇ ਨੇ ਸੁਣ ਲਿਆ। ਉਹ ਬਹੁਤ ਗਰੀਬ ਸਨ। ਰੋਟੀ ਵੀ ਬੜੀ ਮੁਸ਼ਕਲ ਨਾਲ ਚੱਲਦੀ ਸੀ। ਇੱਕ ਟਾਈਮ ਖਾਂਦੇ ਤੇ ਦੂਜੇ ਟਾਈਮ ਭੁੱਖੇ ਰਹਿੰਦੇ। ਉਸ ਬਾਬੇ ਦੇ ਮਨ ਵਿੱਚ ਲਾਲਚ ਆ ਗਿਆ। ਉਸ ਨੇ ਆਪਣੇ ਪੁੱਤਰ ਅਤੇ ਨੂੰਹ ਅਤੇ ਆਪਣੀ ਪਤਨੀ ਨੂੰ ਸਾਰੀ ਗੱਲਬਾਤ ਦੱਸੀ। ਦੱਸਿਆ ਕਿ ਕਾਂ ਤੇ ਕੌਣੀ ਆਪਸ ਵਿੱਚ ਗੱਲਾਂ ਕਰ ਰਹੇ ਸਨ ਕਿ ਕਿਤੇ ਖਜ਼ਾਨਾ ਦਬਿਆ ਹੋਇਆ ਹੈ। ਬਾਬੇ ਦੇ ਪਰਿਵਾਰ ਨੂੰ ਵੀ ਸੁਣ ਕੇ ਲਾਲਚ ਆ ਗਿਆ। ਉਹ ਆਪਸ ਵਿੱਚ ਸਲਾਹ ਮਸ਼ਵਰਾ ਕਰਨ ਲੱਗੇ ਕਿ ਖਜ਼ਾਨਾ ਕਿਸ ਤਰ੍ਹਾਂ ਹਾਸਿਲ ਕਰੀਏ। ਉਹ ਆਪਸ ਵਿੱਚ ਸੋਚ ਵਿਚਾਰ ਕਰ ਰਹੇ ਸਨ ਤੇ ਕਹਿ ਰਹੇ ਸਨ ਕਿ ਆਪਾਂ ਕਿਸ ਤਰ੍ਹਾਂ ਕਾਂ ਤੇ ਕੌਣੀ ਨੂੰ ਫੜ ਕੇ ਖਜ਼ਾਨੇ ਬਾਰੇ ਪੁੱਛ ਲਈਏ। ਇੱਕ ਦਿਨ ਕਾਂ ਕੌਣੀ ਉਸੇ ਦਰੱਖਤ ਤੇ ਬੈਠੇ ਸੀ। ਬਾਬੇ ਦੇ ਪਰਿਵਾਰ ਨੇ ਇੱਕ ਜਾਲ ਉੱਪਰੋਂ ਦੀ ਸੁੱਟ ਕੇ ਕਾਂ ਨੂੰ ਕੈਦ ਕਰ ਲਿਆ।
ਕਾਂ ਨੂੰ ਪਤਾ ਲੱਗ ਗਿਆ, ਇਹਨਾਂ ਨੇ ਮੈਨੂੰ ਖ਼ਜ਼ਾਨੇ ਬਾਰੇ ਪੁੱਛਣਾ ਹੈ। ਜੇ ਨਾ ਦੱਸਿਆ ਤਾਂ ਇਹਨਾਂ ਨੇ ਮੈਨੂੰ ਮਾਰ ਦੇਣਾ ਹੈ। ਬਾਬੇ ਦਾ ਪਰਿਵਾਰ ਕਾਂ ਕੋਲੋਂ ਖ਼ਜ਼ਾਨੇ ਬਾਰੇ ਪੁੱਛਣ ਲੱਗਾ। ਕਾਂ ਨੇ ਕਿਹਾ, ਪਹਿਲੇ ਮੈਨੂੰ ਖੋਲ੍ਹ ਦਿਓ, ਫਿਰ ਮੈਂ ਤੁਹਾਨੂੰ ਖ਼ਜ਼ਾਨੇ ਦੇ ਬਾਰੇ ਦੱਸ ਦਵਾਂਗਾ। ਬਾਬੇ ਦੇ ਪਰਿਵਾਰ ਨੇ ਉਸ ਨੂੰ ਛੱਡ ਦਿੱਤਾ ਤੇ ਕਾਂ ਦੇ ਪਿੱਛੇ-ਪਿੱਛੇ ਚੱਲ ਪਏ। ਕਾਂ ਇੱਕ ਜਗ੍ਹਾ 'ਤੇ ਰੁਕ ਗਿਆ ਤੇ ਬੈਠ ਗਿਆ ਤੇ ਦੱਸਿਆ, ਇੱਥੇ ਖ਼ਜ਼ਾਨਾ ਉਸ ਇਨਸਾਨ ਨੇ ਦਬਾਇਆ ਸੀ। ਸਾਰੀ ਮਿੱਟੀ ਪੁੱਟੀ ਤੇ ਖ਼ਜ਼ਾਨਾ ਨਿਕਲ ਆਇਆ। ਉਹ ਬਹੁਤ ਖੁਸ਼ ਹੋ ਗਏ ਤੇ ਕਾਂ ਉੱਡ ਗਿਆ। ਉਸ ਨੂੰ ਵੀ ਚੈਨ ਦਾ ਸਾਹ ਆਇਆ। ਬਾਬੇ ਦਾ ਪਰਿਵਾਰ ਵੇਖਦੇ-ਵੇਖਦੇ ਕੋਠੀ, ਕਾਰ ਸਭ ਕੁਝ ਉਹਨਾਂ ਕੋਲੋਂ ਚੰਗਾ-ਚੰਗਾ ਹੋਣ ਲੱਗਾ। ਚੰਗੀ ਰੋਟੀ ਖਾਂਦੇ, ਇੱਕ ਦੀ ਥਾਂ 'ਤੇ ਚਾਰ-ਚਾਰ ਸਬਜ਼ੀਆਂ ਬਣਦੀਆਂ। ਇੱਕ ਦਿਨ ਉਹਨਾਂ ਦਾ ਇੱਕ ਪੜੋਸੀ ਬਾਬੇ ਦੇ ਘਰ ਆ ਗਿਆ। ਉੱਥੇ ਇੰਨੇ ਪਕਵਾਨ ਪੱਕਦੇ ਵੇਖ ਅਤੇ ਇਹ ਸਭ ਕੁਝ ਵੇਖ ਕੇ ਹੈਰਾਨ ਹੋਇਆ ਤੇ ਪੁੱਛਣ ਲੱਗਾ, ਕੀ ਗੱਲ ਹੈ, ਤੁਸੀਂ ਰਾਤੋਂ-ਰਾਤ ਕਿਸ ਤਰ੍ਹਾਂ ਅਮੀਰ ਹੋ ਗਏ? ਬਾਬੇ ਦਾ ਪਰਿਵਾਰ ਬਹੁਤ ਭੋਲਾ ਸੀ। ਉਹਨਾਂ ਨੇ ਸਭ ਕੁਝ ਸੱਚ-ਸੱਚ ਦੱਸ ਦਿੱਤਾ। ਉਹ ਸੁਣ ਕੇ ਬੜਾ ਹੈਰਾਨ ਹੋਇਆ ਤੇ ਆਪਣੇ ਘਰ ਜਾ ਕੇ ਆਪਣੀ ਪਤਨੀ ਅਤੇ ਬੱਚਿਆਂ ਨੂੰ ਦੱਸਣ ਲੱਗਾ। ਸਾਰੀ ਗੱਲਬਾਤ ਸੁਣਾਈ, ਕਿਸ ਤਰ੍ਹਾਂ ਉਹਨਾਂ ਨੇ ਅਮੀਰੀ ਹਾਸਿਲ ਕੀਤੀ ਹੈ। ਉਸ ਨੂੰ ਵੀ ਲਾਲਚ ਆ ਗਿਆ ਤੇ ਉਸ ਨੇ ਆਪਣੀ ਪਤਨੀ ਨੂੰ ਕਿਹਾ, ਅਸੀਂ ਵੀ ਕੋਈ ਤਰਕੀਬ ਲਗਾਈਏ ਕਿ ਉਸ ਕਾਂ ਕੌਣੀ ਨੂੰ ਫੜ ਕੇ ਖ਼ਜ਼ਾਨਾ ਕਿੱਥੇ ਹੈ ਪੁੱਛੀਏ ਤੇ ਖ਼ਜ਼ਾਨਾ ਹਾਸਿਲ ਕਰੀਏ। ਅਗਲੇ ਦਿਨ ਜਦੋਂ ਉਹ ਘਰ ਤੋਂ ਬਾਹਰ ਨਿਕਲਿਆ ਤੇ ਉਸ ਨੇ ਪੇੜ ਵੱਲ ਝਾਤੀ ਮਾਰੀ ਤਾਂ ਕਾਂ ਤੇ ਕੌਣੀ ਬੈਠੇ ਸੀ। ਉਹ ਅੰਦਰ ਗਿਆ ਤੇ ਆਪਣੀ ਪਤਨੀ ਨੂੰ ਕਹਿਣ ਲੱਗਾ, ਭਾਗਵਾਨੇ, ਚੱਲ ਕਾਂ ਫੜੀਏ, ਉਸ ਤੋਂ ਖ਼ਜ਼ਾਨੇ ਬਾਰੇ ਪੁੱਛੀਏ। ਪਤਨੀ ਨੇ ਕਿਹਾ, ਮੈਂ ਬਹੁਤ ਕੰਮ ਕਰਨੇ ਹਨ, ਬਰਤਨ, ਕੱਪੜੇ ਅਤੇ ਬਹੁਤ ਕੰਮ ਕਰਨਾ ਹੈ। ਉਹਨਾਂ ਦੀ ਆਪਸ ਵਿੱਚ ਬਹਿਸ ਹੋ ਗਈ। ਪਤਨੀ ਕਹਿਣ ਲੱਗੀ, ਤੁਸੀਂ ਬੱਚਿਆਂ ਨੂੰ ਲੈ ਜਾਵੋ। ਪਤੀ ਗੁੱਸਾ ਹੋ ਕੇ ਬੱਚਿਆਂ ਦੇ ਕੋਲ ਚਲਾ ਗਿਆ ਅਤੇ ਬੱਚਿਆਂ ਨੂੰ ਕਹਿਣ ਲੱਗਾ, ਬੱਚੋ, ਚਲੋ ਆਓ ਕਾਂ ਫੜੀਏ ਅਤੇ ਖ਼ਜ਼ਾਨਾ ਲੱਭੀਏ।
ਬੱਚੇ ਪੜ੍ਹ ਰਹੇ ਸਨ। ਬੱਚੇ ਕਹਿਣ ਲੱਗੇ, ਸਾਡੇ ਕੋਲ ਟਾਈਮ ਨਹੀਂ ਹੈ, ਅਸੀਂ ਪੜ੍ਹਾਈ ਕਰਨੀ ਹੈ। ਉਹ ਸਾਰੇ ਮੈਂਬਰ ਆਪਸ ਵਿੱਚ ਲੜਨ ਲੱਗ ਪਏ। ਇਸ ਤਰ੍ਹਾਂ ਕਰਦੇ-ਕਰਦੇ ਸ਼ਾਮਾਂ ਪੈ ਗਈਆਂ। ਬਾਹਰ ਦਰੱਖਤ 'ਤੇ ਬੈਠੇ ਹੋਏ ਕਾਂ ਕੌਣੀ ਸ਼ੋਰ-ਸ਼ਰਾਬਾ ਸੁਣ ਕੇ ਉੱਡ ਗਏ। ਜਦੋਂ ਉਹ ਪੜੋਸੀ ਬਾਹਰ ਆਇਆ, ਉਦੋਂ ਤੱਕ ਕਾਂ ਤੇ ਕੌਣੀ ਉੱਡ ਗਏ ਸਨ। ਪੜੋਸੀ ਨਿਰਾਸ਼ ਹੋ ਗਿਆ ਤੇ ਆਪਣੇ ਮਨ ਵਿੱਚ ਕਹਿਣ ਲੱਗਾ, ਆਪਾਂ ਲੜਦੇ-ਲੜਦੇ ਆਪਣਾ ਸਾਰਾ ਟਾਈਮ ਖਰਾਬ ਕਰ ਲਿਆ ਹੈ ਅਤੇ ਕੁਝ ਹਾਸਿਲ ਨਹੀਂ ਹੋਇਆ। ਵਾਹਿਗੁਰੂ ਜੀ, ਸਾਨੂੰ ਇਸ ਕਹਾਣੀ ਤੋਂ ਸਿੱਖਿਆ ਮਿਲੀ ਹੈ। ਜਿਹੜੇ ਪਰਿਵਾਰ ਵਿੱਚ ਏਕਤਾ ਸੀ, ਉਹਨਾਂ ਨੇ ਸਭ ਕੁਝ ਹਾਸਿਲ ਕਰ ਲਿਆ ਤੇ ਜਿਸ ਵਿੱਚ ਏਕਤਾ ਨਹੀਂ ਸੀ, ਲੜਾਈ ਝਗੜਾ ਸੀ, ਉਹਨਾਂ ਨੂੰ ਕੁਝ ਵੀ ਨਾ ਮਿਲਿਆ। ਇਸ ਕਹਾਣੀ ਤੋਂ ਸਾਨੂੰ ਸਭ ਨੂੰ ਸਿੱਖਿਆ ਲੈਣੀ ਚਾਹੀਦੀ ਹੈ ਕਿ ਇੱਕ ਦੂਜੇ ਦਾ ਕਹਿਣਾ ਮੰਨਣਾ ਹੀ ਸਾਡੀ ਭਲਾਈ ਹੈ। ਉੱਥੇ ਬਰਕਤ ਹੀ ਪੈਂਦੀ ਹੈ ਤੇ ਨਾਲ ਸੁੱਖ ਵੀ ਹਾਸਿਲ ਹੁੰਦੇ ਹਨ। ਵਾਹਿਗੁਰੂ ਜੀ, ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਅੱਗੇ ਸ਼ੇਅਰ, ਕਮੈਂਟ ਜ਼ਰੂਰ ਕਰਨਾ। ਇਸੇ ਤਰ੍ਹਾਂ ਸਾਡੇ ਚੈਨਲ ਨਾਲ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।